ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ POWEROFSOCIALUNITYPOSUNAMA channel ਦੀ ਟੀਮ ਬੈਠੀ ਹੈ ਜੀ ਸੰਗਰੂਰ। ਮੈਂ ਦੱਸ ਦਿਆਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਚਰਨ ਸਿੰਘ ਸਾਹੋਕੇ ਸਾਹਿਬ, ਜਿਹੜੇ ਕਿ ਮਤਲਬ ਸਾਡੇ ਨਾਲ ਪਿਛਲੇ ਕਾਫੀ ਦਿਨਾਂ ਤੋਂ ਜੁੜੇ ਨੇ ਔਰ ਸਾਨੂੰ ਮਤਲਬ ਉਹਨਾਂ ਦੇ ਨਾਲ ਜਿਹੜੇ ਹੈ ਇਹਨਾਂ ਦਿਨਾਂ ਵਿੱਚ ਪੂਰੇ ਪੰਜਾਬ ਦੇ ਵਿੱਚ ਚੱਕਰ ਲੱਗ ਰਹੇ ਨੇ ਔਰ ਪਿਛਲੇ ਦਿਨੀ ਉਹਨਾਂ ਨੇ ਸਾਡੇ ਨਾਲ ਜੱਜ ਸਾਹਿਬ ਦੀ ਮੁਲਾਕਾਤ ਕਰਵਾਈ ਸੀ। ਅੱਜ ਵੀ ਸਾਡੇ ਨਾਲ ਸੰਗਰੂਰ ਤੋਂ ਉਹ ਜੁੜੇ ਨੇ ਔਰ ਜਿੰਨੇ ਵੀ ਉਹਨਾਂ ਦੇ ਰਿਸ਼ਤੇਦਾਰ ਨੇ, ਯਾਰ ਦੋਸਤ ਨੇ, ਉਹ ਉਸ ਖਰਚੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੀ AMBADKar ਸਾਹਿਬ ਦੀ ਇੱਕ ਕੋਟੇਸ਼ਨ ਸੀਗੀ ਕਿ ਪੇ ਬੈਕ ਟੂ ਸੁਸਾਇਟੀ, ਕਿ ਅਸੀਂ ਲੋਕ ਬਾਬਾ ਸਾਹਿਬ ਦੀਆਂ ਦਿੱਤੀਆਂ ਹੋਈਆਂ ਨੌਕਰੀਆਂ ਦਾ ਆਨੰਦ ਤਾਂ ਲੈ ਰਹੇ ਹਾਂ, ਲੇਕਿਨ ਸਮਾਜ ਨੂੰ ਕੀ ਪੇ ਕਰ ਰਹੇ ਹਾਂ? ਜੋ ਬਾਬਾ ਸਾਹਿਬ ਦਾ ਆਪਾਂ ਖਾ ਰਹੇ ਹਾਂ, ਆਪਾਂ ਸਮਾਜ ਨੂੰ ਕੀ ਪੇ ਕਰ ਰਹੇ ਹਾਂ? ਉਸ ਮੂਵਮੈਂਟ ਨੂੰ ਲੈ ਕੇ ਜ਼ਮੀਨ ਖਰੀਦੀ ਗਈ ਹੈ। ਉਸ ਦੇ ਖਰਚੇ ਦੀ ਭਰਪਾਈ ਵਾਸਤੇ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਹਰ ਉਸ ਆਫੀਸਰ ਤੱਕ, ਹਰ ਉਸ ਲੇਬਰ ਕਰਨ ਵਾਲੇ ਵੀਰ ਤੱਕ ਪਹੁੰਚ ਕਰ ਰਹੇ ਹਾਂ ਤਾਂ ਕਿ ਵੱਧ ਤੋਂ ਵੱਧ ਜੋ ਵੀ ਸਰਦਾ ਹੈ ਆਪਣੀ ਨੇਕ ਕਮਾਈ ਦੇ ਵਿੱਚੋਂ ਉਹ ਯੋਗਦਾਨ ਪਾਵੇ। ਉਸ ਨੂੰ ਲੈ ਕੇ ਸਾਹੋਕੇ ਸਾਹਿਬ ਸਾਡੇ ਨਾਲ ਸਵੇਰ ਦੇ ਚੱਲੇ ਹੋਏ ਨੇ। ਪਿਛਲੇ ਦਿਨੀ ਵੀ ਸਾਡੇ ਨਾਲ ਚੰਡੀਗੜ੍ਹ ਦੇ ਵਿੱਚ ਘੁੰਮੇ ਸੀਗੇ, ਅੱਜ ਵੀ ਸਾਡੇ ਨਾਲ ਨੇ। ਔਰ ਅੱਜ ਅਸੀਂ ਕਿੱਥੇ ਬੈਠੇ ਆ? ਸਰਦਾਰ ਗੁਰਮੇਲ ਸਿੰਘ ਜੀ ਦੇ ਗ੍ਰਹਿ ਸਥਾਨ ਵਿਖੇ ਬੈਠੇ ਆ, ਜਿਹੜੇ ਕਿ ਬਹੁਤ ਨੇਕ ਦਿਲ ਇਨਸਾਨ ਨੇ ਔਰ ਜਿਹੜੇ ਕਿ ਜਾਂਬਾਜ਼ ਇਨਸਾਨ ਨੇ, ਜਿਨ੍ਹਾਂ ਦੀਆਂ ਗੱਲਾਂ ਬਾਤਾਂ ਤੋਂ ਲੱਗਦਾ ਕਿ ਉਹਨਾਂ ਦੇ ਦਿਲ ਦੇ ਵਿੱਚ ਵੀ ਕਿਤੇ ਨਾ ਕਿਤੇ ਸਮਾਜ ਦੇ ਪ੍ਰਤੀ ਦਰਦ ਹੈ। ਸਾਹੋਕੇ ਸਾਹਿਬ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੋਮ ਸਹੋਤਾ ਜੀ। ਅਸੀਂ ਇਸ ਗੱਲ ਦੇ ਬਹੁਤ ਤੁਹਾਡੇ ਰਿਣੀ ਆ ਕਿ ਤੁਸੀਂ ਸਾਡੀ ਅੱਧੇ ਬੋਲ ਤੇ ਸਾਡੇ ਨਾਲ ਜਾਣ ਨੂੰ ਤਿਆਰ ਹੋ ਗਏ। ਤੇ ਅੱਜ ਸਰਦਾਰ ਗੁਰਮੇਲ ਸਿੰਘ, ਅਸਿਸਟੈਂਟ ਇੰਜੀਨੀਅਰ ਪੰਚਾਇਤੀ ਰਾਜ ਪੰਜਾਬ ਦੇ ਵਿੱਚੋਂ ਰਿਟਾਇਰ ਹੋਏ ਅਸਿਸਟੈਂਟ ਇੰਜੀਨੀਅਰ, ਉਹਨਾਂ ਨਾਲ ਅਸੀਂ ਅੱਜ ਮੁਲਾਕਾਤ ਕਰਨ ਲੱਗੇ ਆ। ਅਸੀਂ POSU-NAMA ਦੇ ਇਹ ਜਿਹੜਾ ਲੜੀਵਾਰ ਅਸੀਂ ਕਲੈਕਸ਼ਨ ਕਰ ਰਹੇ ਆ ਆਪਣਾ ਡਾਕਟਰ AMBADKar ਊਰਜਾ ਭਵਨ ਪਟਿਆਲਾ ਵਾਸਤੇ, ਤੇ ਉਹਦੇ ਲਈ ਸਾਰੇ ਅਸੀਂ ਉਦਮ ਸਾਰੇ ਅਸੀਂ ਕਰ ਰਹੇ ਹਾਂ। ਤੇ ਅੱਜ ਸਰਦਾਰ ਗੁਰਮੇਲ ਸਿੰਘ ਏਈ ਦੇ ਨਾਲ ਅਸੀਂ ਮੁਲਾਕਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸੋ ਜਿਵੇਂ ਸਾਹੋਕੇ ਸਾਹਿਬ ਨੇ ਦੱਸਿਆ ਕਿ ਸਰਦਾਰ ਗੁਰਮੇਲ ਸਿੰਘ ਜੀ ਏਈ ਸਾਹਿਬ, ਜਿਹੜੇ ਕਿ ਸੰਗਰੂਰ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ, ਬਹੁਤ ਜਿਵੇਂ ਦੱਸਿਆ ਮੈਂ ਕਿ ਮਤਲਬ ਉਸ ਦੀ ਮਤਲਬ ਜੋ ਵੀ ਸਾਡੀ ਇੱਕ ਨੇਕ ਕਮਾਈ ਹੁੰਦੀ ਹੈ, ਉਸ ਕਮਾਈ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਜ਼ਿੰਦਗੀ 'ਚ ਕਮਾਉਂਦੇ ਬਹੁਤ ਕੁਝ ਆਪਾਂ ਬਹੁਤ ਕੁਝ ਕਮਾਉਂਦੇ ਆ, ਕਈ ਤਰ੍ਹਾਂ ਦੀਆਂ ਬਿਮਾਰੀਆਂ ਠਮਾਰੀਆਂ ਵੀ ਆ ਜਾਂਦੀਆਂ, ਉੱਥੇ ਵੀ ਲੱਗਦੇ। ਜਦੋਂ ਨੇਕ ਕੰਮ ਲਈ ਕੋਈ ਕਦਮ ਚੱਕਦੇ ਆ ਤੇ ਅਕਾਲ ਪੁਰਖ ਵੀ, ਉਹ ਮੈਨੂੰ ਯਾਦ ਆਉਂਦਾ ਕਿ "खुदी को कर बुलंद इतना कि खुद खुदा भी पूछे कि बता तेरी रज़ा क्या है।" ਜਦੋਂ ਅਕਾਲ ਪੁਰਖ ਦੇ ਭਾਣੇ ਵਿੱਚ ਰਹਿੰਦੇ ਆ ਤਾਂ ਫਿਰ ਸੱਚਮੁੱਚ ਸਾਨੂੰ ਮਤਲਬ ਅੱਛਾ ਲੱਗਦਾ ਹੈ। ਸਰਦਾਰ ਗੁਰਮੇਲ ਸਿੰਘ ਜੀ, ਜਿਹੜੇ ਕਿ ਏਈ AE ਤੇ ਪੋਸਟ ਤੋਂ ਰਿਟਾਇਰ ਹੋਏ ਨੇ। ਸਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਸੁਣਨ ਵਾਲਿਆਂ ਨੂੰ। ਤੇ ਅੱਜ ਹੀ ਜੱਸਲ ਸਾਹਿਬ ਨਾਲ ਫਸਟ ਟਾਈਮ ਮੁਲਾਕਾਤ ਹੋਈ ਹੈ।
ਜੀ।
ਇਹਨਾਂ ਨਾਲ ਮੁਲਾਕਾਤ ਕਰਕੇ ਬਹੁਤ ਅੱਛਾ ਲੱਗਿਆ। ਜਿਹੜਾ ਕਾਰਜ ਇਹਨਾਂ ਨੇ ਆਰੰਭ ਕੀਤਾ ਹੈ, ਉਹ ਬਹੁਤ ਹੀ ਮਨੁੱਖੀ ਸੇਵਾ ਭਾਵਨਾ ਵਾਲਾ ਕੰਮ ਹੈ। ਤੇ ਮੇਰੇ ਵੱਲੋਂ ਤੇ ਮੇਰੇ ਨਾਲ ਜਿਹੜਾ ਮੇਰਾ ਸਰਕਲ ਹੈ, ਜਿੰਨਾ ਮੇਰਾ ਅਫਸਰ ਦਾ ਸਰਕਲ ਹੈ, ਜਿੰਨੇ ਮੇਰੇ ਯਾਰ ਮਿੱਤਰ ਨੇ, ਇਹਨਾਂ ਨਾਲ ਮਿਲਣ ਤੋਂ ਬਾਅਦ ਮੈਨੂੰ ਲੱਗਿਆ ਮੈਂ ਬਹੁਤ ਕੁਝ ਕਰ ਸਕਦਾ।
ਜੀ ਜੀ ਜੀ।
ਸੁਬਾਹ ਉੱਠ ਕੇ ਇਹੀ ਅਰਦਾਸ ਕਰੀਦੀ ਹੈ ਵੀ ਮੇਰੇ ਤੋਂ ਕੋਈ ਸ਼ੁਭ ਕੰਮ ਹੋਣ, ਤੇ ਇਸ ਕੰਮ ਦੇ ਵਿੱਚ ਮੈਂ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਯੋਗਦਾਨ ਪਾਵਾਂਗਾ।
ਬਹੁਤ ਅੱਛਾ, ਬਹੁਤ ਜੀ
ਤੇ ਜੱਸਲ ਸਾਹਿਬ ਦਾ ਮੈਂ ਧੰਨਵਾਦ ਕਰਦਾ ਤੇ ਇਹਨਾਂ ਦੀ ਪ੍ਰਸ਼ੰਸਾ ਵੀ ਕਰਦਾ ਵੀ ਐਡਾ ਵੱਡਾ ਕਾਰਜ ਇਹਨਾਂ ਨੇ ਇਸ ਉਮਰ ਦੇ ਵਿੱਚ ਤੋਰਿਆ ਹੈ, ਇਹ ਪ੍ਰਸ਼ੰਸਾ ਦੇ ਪਾਤਰ ਨੇ।
ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।
ਸੋ ਇਹ ਮਤਲਬ ਬਹੁਤ ਘੱਟ ਸ਼ਬਦਾਂ ਵਿੱਚ ਬਹੁਤ ਕੁਝ ਕਹਿ ਕੇ ਗਏ ਨੇ ਸਰਦਾਰ ਗੁਰਮੇਲ ਸਿੰਘ ਜੀ, ਔਰ ਵਾਕਈ ਪ੍ਰਸ਼ੰਸਾ ਦੇ ਕਾਬਿਲ ਨੇ, ਕਿਉਂਕਿ ਜਦੋਂ ਟੀਮ ਬਣਦੀ ਆ, ਸਾਹੋਕੇ ਸਾਹਿਬ ਨਾਲ ਪਿਛਲੇ ਦਿਨੀ ਅਜੇ ਮੁਲਾਕਾਤ ਹੋਈ ਔਰ ਦਰਦ ਦੇਖੋ, ਜੱਸਲ ਸਾਹਿਬ ਨੂੰ ਖੁਦ ਫੋਨ ਕੀਤਾ ਕਿ ਜੱਸਲ ਸਾਹਿਬ ਆਪਾਂ ਕੋਈ ਪ੍ਰੋਗਰਾਮ ਬਣਾਉਣਾ ਹੈ ਔਰ ਜਿੱਥੇ ਜਿੱਥੇ ਮੇਰਾ ਸਰਕਲ ਹੈ ਮੈਂ ਤੁਹਾਨੂੰ ਉੱਥੇ ਲੈ ਕੇ ਜਾਵਾਂਗਾ। ਸੋ ਹਮੇਸ਼ਾ ਇਸ ਤਰ੍ਹਾਂ ਦੀ ਪਰਸਨੈਲਿਟੀ ਨੂੰ ਅਸੀਂ ਸੈਲੂਟ ਕਰਦੇ ਹਾਂ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ। ਔਰ ਅੱਜ ਸੰਗਰੂਰ ਵਿੱਚ ਤੁਸੀਂ ਸਰਦਾਰ ਗੁਰਮੇਲ ਸਿੰਘ ਜੋ ਬਤੌਰ ਏਈ ਰਿਟਾਇਰ ਹੋਏ ਨੇ, ਉਹਨਾਂ ਦੇ ਗ੍ਰਹਿ ਸਥਾਨ ਵਿਖੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਹੋਤਾ ਸਾਹਿਬ, ਸਾਰੇ ਹੀ ਦਰਸ਼ਕਾਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਸ ਅਕਾਲ ਪੁਰਖ ਦਾ ਬਹੁਤ ਬਹੁਤ ਰਿਣੀ ਹਾਂ, ਧੰਨਵਾਦੀ ਹਾਂ, ਸ਼ੁਕਰਾਨਾ ਕਰਦਾ ਕਿ ਸਾਹੂਕੇ ਸਾਹਿਬ ਇਸ ਗੱਲ ਦੀ ਪੀੜਾ ਨੂੰ ਲੈ ਕੇ ਚੱਲ ਪਏ ਕਿ ਸਮਾਜ ਦਾ ਜਿਹੜਾ ਇੱਕ ਕੁੰਭ ਸ਼ੁਰੂ ਹੋਇਆ, ਉਹਦੇ ਵਿੱਚ ਜਿੰਨਾ ਵੀ ਵੱਧ ਤੋਂ ਵੱਧ ਉਹ ਪਾ ਸਕਦੇ ਆ, ਉਹਨੂੰ ਪਾਉਣ ਲਈ ਆਪਣੇ ਰਿਸ਼ਤੇਦਾਰਾਂ ਤੱਕ, ਯਾਰਾਂ ਮਿੱਤਰਾਂ ਦੋਸਤਾਂ ਨਜ਼ਦੀਕੀਆਂ ਤੱਕ ਉਹਨੇ ਕੰਮ ਸ਼ੁਰੂ ਕੀਤਾ।
ਬਿਲਕੁਲ,
ਅੱਜ ਅਸੀਂ ਉਹਨਾਂ ਦੇ ਬਹੁਤ ਹੀ ਨਜ਼ਦੀਕੀ ਦੋਸਤ ਰਿਸ਼ਤੇਦਾਰ ਗੁਰਮੇਲ ਸਿੰਘ, ਜਿਹੜੇ ਅਸਿਸਟੈਂਟ ਇੰਜੀਨੀਅਰ ਪੰਚਾਇਤੀ ਰਾਜ ਦੇ ਵਿੱਚੋਂ ਰਿਟਾਇਰ ਹੋਏ ਆ, ਉਹਨਾਂ ਦੇ ਗ੍ਰਹਿ ਵਿਖੇ ਆਏ ਆ ਸੰਗਰੂਰ ਦੇ ਵਿੱਚ। ਉਹਨਾਂ ਨੇ ਬੜਾ ਦਿਲ ਖੋਲ ਕੇ ਅੱਗੇ ਜਿਵੇਂ ਕਿ ਸਾਹੂਕੇ ਜੀ ਤੁਰੇ ਹੋਏ ਆ, ਉਹਨਾਂ ਨੇ ਕਹਿ ਦਿੱਤਾ ਕਿ ਮੈਂ ਆਪਣੇ ਸਰਕਲ ਦੇ ਵਿੱਚ ਵੀ ਇਹ ਬੀੜਾ ਜਿਹੜਾ ਆ ਉਹ ਚੁੱਕ ਲਿਆ ਤੇ ਇਹਨੂੰ ਆਰੰਭ ਕਰੂੰਗਾ। ਤੇ ਉਹਨਾਂ ਦੇ ਨਾਲ ਜਿਹੜੇ ਸ਼ਬਦ ਆ ਉਹ ਸਾਡੇ ਕੋਲ ਪ੍ਰਸ਼ੰਸਾ ਦੇ ਹੈ ਨਹੀਂ, ਉਹਨਾਂ ਦੀ ਸਿਫਤ ਸਲਾਹ ਦੇ ਵਿੱਚ ਕੀ ਕਿਹਾ ਜਾਵੇ, ਕਿਉਂਕਿ ਜਿਹੜੇ ਆਪਣੇ ਆਪ ਹੀ ਇੱਕ ਜ਼ੁਬਾਨ ਤੋਂ ਉਹ ਕਹਿ ਰਹੇ ਆ, ਸਾਨੂੰ ਕਹਿਣ ਦੀ ਲੋੜ ਨਹੀਂ ਪਈ ਕਿ ਮੈਂ ਤਾਂ ਸਰਬੱਤ ਦਾ ਭਲਾ ਸਵੇਰੇ ਉੱਠ ਕੇ ਮੰਗਦਾ। ਇਹ ਗੁਰੂਆਂ ਦਾ ਬਹੁਤ ਵੱਡਾ ਇੱਕ ਉਪਦੇਸ਼ ਹੈ ਕਿ ਜਿਹੜਾ ਸਰਬੱਤ ਦੇ ਭਲੇ ਦੀ ਦੁਆ ਕਰਦਾ, ਉਹਦੇ ਨਾਲ ਦਾ ਤਾਂ ਫਿਰ ਕਹਿੰਦੇ ਕੋਈ ਹੁੰਦਾ ਨਹੀਂਗਾ ਕਿ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ।
ਹੂੰ
ਸੋ ਜਿਹੜਾ ਨੇ ਮੰਨ ਲਿਆ ਤੇ ਫਿਰ ਤੱਕ ਉਹਦੀ ਕੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਸੋ ਜਿਹੜਾ ਇਹ ਚੀਜ਼ ਇਹਨਾਂ ਨੇ ਕਿਹਾ ਹੈ ਕਿ ਮੈਂ ਆਪਣੇ ਵੱਲੋਂ ਵੀ ਸਭ ਕੁਝ ਜੋ ਵੀ ਮੇਰੇ ਤੋਂ ਸਰਦਾ ਇਹਦੇ ਵਿੱਚ ਮੈਂ ਪਾਵਾਂਗਾ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਇਸ ਸ਼ੁਭ ਕੰਮ ਦੇ ਵਿੱਚ ਤਿਲ ਫੁੱਲ ਜਿੰਨਾ ਵੀ ਸਰਦਾ ਹਰ ਇੱਕ ਬੰਦਾ ਉਹ ਪਾਉਣ ਦੀ ਕੋਸ਼ਿਸ਼ ਕਰੇ, ਤਾਂ ਕਿ ਇੱਕ ਇਹੋ ਜਿਹਾ ਆਪਾਂ ਕੰਮ ਚੁੱਕਿਆ ਹੋਇਆ ਜਿਹਦੇ ਨਾਲ ਪੰਜਾਬ ਨੇ ਇੰਡੀਆ ਲੈਵਲ ਦੇ ਉੱਤੇ ਇੱਕ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ ਆ ਕਿ ਜੇਕਰ ਲੋਕਾਂ ਦਾ ਏਕਾ ਹੋ ਜਵੇ ਤਾਂ ਉਹਦੀ ਸ਼ਕਤੀ ਕੀ ਹੁੰਦੀ ਹੈ। ਸਮਾਜਿਕ ਏਕਤਾ ਦੀ ਸ਼ਕਤੀ ਇਹਦਾ ਨਾਂ ਆ, ਪਾਵਰ ਆਫ ਸੋਸ਼ਲ ਯੂਨਿਟੀ, ਜਿਹੜਾ ਪੰਜਾਬੀ 'ਚ ਸਮਾਜਿਕ ਏਕਤਾ ਦੀ ਸ਼ਕਤੀ। ਜੇਕਰ ਸਮਾਜ ਲੋਕ ਇਕੱਠੇ ਹੋ ਜਾਣ ਤੇ ਸਰਕਾਰਾਂ ਦੀ ਕੋਈ ਤਾਕਤ ਨਹੀਂ ਕਿ ਉਹ ਨਾ ਝੁਕਣ। ਸੋ ਇਹ ਜਿਹੜਾ ਕੰਮ ਆਉਣ ਵਾਲੇ ਬੱਚਿਆਂ ਲਈ, ਲੋੜਵੰਦ ਲੋਕਾਂ ਲਈ, ਮਨੁੱਖਤਾ ਦੇ ਭਲੇ ਲਈ ਆਰੰਭ ਕੀਤਾ, ਇਹ ਮੇਰੇ ਕਰਕੇ ਨਹੀਂ ਹੋਣਾ ਜਾਂ ਕਿਸੇ ਹੋਰ ਕਰਕੇ ਨਹੀਂ ਹੋਣਾ, ਇਹ ਕੁਦਰਤ ਨੇ ਆਪ ਕਰਾਉਣਾ ਤੇ ਉਹਨਾਂ ਆਪ ਆ ਕੇ ਅਗਲੇ ਦੇ ਦਿਲ ਦੇ ਵਿੱਚ ਵਸਣਾ। ਕਿਉਂਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿੰਦੇ ਆ ਕਿ ਕਹਿਰ ਜਿਹੜਾ ਅਕਾਲ ਪੁਰਖ ਆ ਉਹ ਸਾਡੇ ਹੱਥ ਤੋਂ ਵੀ ਦੂਰ ਨਹੀਂ, ਉਹ ਨੇੜੇ ਆ। ਕਿਉਂਕਿ ਪ੍ਰਮਾਤਮਾ ਜਿਹੜਾ ਸਾਡੇ ਅੰਦਰ ਹੀ ਆ, ਸਿਰਫ ਸਾਡੇ ਜਿਹੜੇ ਇੰਦਰੇ ਆ ਉਹਨਾਂ ਨੂੰ ਅੰਦਰਲਾ ਪਾਸੇ ਅੰਤਰੀਵ ਦੇ ਵਿੱਚ ਦੇਖਣ ਦੀ ਲੋੜ ਆ। ਸੋ ਅਸੀਂ ਦੁਨੀਆ ਦੇ ਵਿੱਚ ਜਦੋਂ ਦੇਖ ਰਹੇ ਆ, ਸੋ ਉਹ ਜਿਵੇਂ ਮੈਂ ਕਹੂੰਗਾ ਕਿ ਸਾਹੂਕੇ ਸਾਹਿਬ ਦੇ ਵਿੱਚ ਉਹ ਆਪ ਆ ਕੇ ਉਹਨਾਂ ਨੇ ਉਹਨਾਂ ਦੇ ਵਿੱਚ ਇੱਕ ਚਿਣਗ ਜਿਹੜੀ ਹੈ ਪਹਿਲਾਂ ਲੱਗੀ ਹੋਈ ਸੀ ਉਹਨੂੰ ਹੋਰ ਤੇਜ਼ ਕਰ ਦਿੱਤਾ, ਉਹ ਇਸ ਕਰਕੇ ਚੱਲ ਪਏ। ਤੇ ਗੁਰਮੇਲ ਸਿੰਘ ਜੀ ਮੇਰਾ ਖਿਆਲ ਪਹਿਲਾਂ ਹੀ ਬੈਠੇ ਸੀ ਕਿ ਉਹਨਾਂ ਨੂੰ ਕਹਿਣ ਦੀ ਲੋੜ ਪਈ, ਉਹ ਕਹਿੰਦੇ ਵੀ ਇਹ ਤਾਂ ਪਹਿਲਾਂ ਹੀ ਅਸੀਂ ਚਾਹੁੰਦੇ ਆ ਤੇ ਮੈਂ ਇਹੋ ਕਾਰਜ ਕਰਦਾ ਵੀ ਹਾਂ।
ਸਹੀ,
ਸੋ ਮੈਨੂੰ ਉਮੀਦ ਬਹੁਤ ਆ ਕਿ ਇਹ ਕਾਰਜ ਜਿਹੜਾ ਪ੍ਰਮਾਤਮਾ ਨੇ ਆਪ ਹੀ ਕਰਾ ਦੇਣਾ, ਉਧਰਲੇ ਪਾਸੇ ਨੂੰ ਸਾਨੂੰ ਤੋਰ ਦੇਣਾ ਆ ਤੇ ਜਿਨ੍ਹਾਂ ਦੇ ਕੋਲ ਜਾਣਾ ਉਹਨਾਂ ਦੇ ਵਿੱਚ ਉਹਨੇ ਪਹਿਲਾਂ ਹੀ ਜਾ ਕੇ ਉਹ ਚਿਣਗ ਜਗਾ ਦੇਣੀ ਹੈ।
ਬਿਲਕੁਲ ਚਿਣਗ।
ਸੋ ਇਸ ਕਰਕੇ ਮੈਂ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰਾਨਾ ਕਰਦਾ ਤੇ ਗੁਰਮੇਲ ਸਿੰਘ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੇ ਗ੍ਰਹਿ ਵਿਖੇ ਆ ਕੇ ਉਹਨਾਂ ਨੇ ਸਾਡਾ ਇੰਨਾ welcome ਕੀਤਾ। ਤੇ ਸਾਹੂਕੇ ਸਾਹਿਬ ਲਈ ਤਾਂ ਸਾਡੇ ਕੋਲ ਸ਼ਬਦ ਨਹੀਂ ਗੇ, ਕਿਉਂਕਿ ਪੂਰੀ ਟੀਮ ਜਿਹੜੀ ਹੈ ਉਹ ਅੱਜ ਸਾਹੂਕੇ ਸਾਹਿਬ ਨੂੰ ਚੰਗੀ ਤਰ੍ਹਾਂ ਇਹ ਇੱਦਾਂ ਲੱਗਦਾ ਵੀ ਜਿੱਦਾਂ ਕਿਤੇ ਸਦੀਆਂ ਦੇ ਮੇਲ ਹੁੰਦੇ ਆ।
ਬਿਲਕੁਲ। ਹੂੰ
ਤੇ ਉਹ ਟੀਮ ਅੱਜ ਆਨਲਾਈਨ ਮੀਟਿੰਗ ਦੇ ਵਿੱਚ ਵੀ ਇਹ ਗੱਲ ਬਖਿਆਨ ਕਰ ਰਹੀ ਸੀ। ਸੋ ਅਸੀਂ ਸਾਰਿਆਂ ਨੂੰ ਕਹਿੰਦੇ ਆ ਕਿ ਸਾਰੇ ਸਾਹੂਕੇ ਬਣੋ, ਜੇਕਰ ਇਸ ਤਰੀਕੇ ਨਾਲ ਚੱਲ ਪਏ ਤੇ ਇਹ ਮੰਜ਼ਿਲ ਤਾਂ ਕੁਛ ਵੀ ਨਹੀਂ ਗੀ, ਇਹ ਤਾਂ ਮੰਜ਼ਿਲ ਕੱਖ ਵੀ ਨਹੀਂ ਗੀ, ਹਾਲੇ ਤਾਂ ਮਹੀਨਾ ਪਿਆ ਆ।
ਹੂੰ
ਲੇਕਿਨ ਗੱਲ ਹੈ ਕਿ ਆਪਣੇ ਮਨ ਤੋਂ ਪਰਮਾਤਮਾ ਨੂੰ ਜਾਣ ਬੁੱਝ ਹਾਜ਼ਰ ਨਾਜ਼ਰ ਸਮਝ ਕੇ ਫਿਰ ਕੁਦਰਤ ਦੇ ਭਾਣੇ 'ਚ ਰਹਿ ਕੇ ਜੇਕਰ ਇਸ ਕੰਮ ਲਈ ਚੱਲ ਪਏ ਤਾਂ ਇਹ ਬੇੜਾ ਜਿਹੜਾ ਪ੍ਰਮਾਤਮਾ ਨੇ ਖੁਦ ਜਿਹੜਾ ਬੰਨੇ ਲਾ ਦੇਣਾ।
ਸੋ ਬਹੁਤ ਬਹੁਤ ਮਿਹਰਬਾਨੀ ਜੀ। ਔਰ ਵਾਕਈ ਇਹ ਅਕਾਲ ਪੁਰਖ ਦੀ ਬੜੀ ਬਖਸ਼ਿਸ਼ ਹੈ। ਔਰ ਜਦੋਂ ਕਹਿੰਦੇ ਹੁੰਦੇ ਆ ਕਿ ਸਾਹੋ ਕੇ ਵਰਗੇ ਸਾਡੇ ਨਾਲ ਇਹ ਮਤਲਬ ਮੋਢੇ ਨਾਲ ਮੋਢਾ ਲਾ ਕੇ ਜਦੋਂ ਤੁਰਦੇ ਨੇ ਤਾਂ ਸਾਨੂੰ ਹੋਰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਉਤਸ਼ਾਹ ਹੁੰਦੇ ਆ ਅਸੀਂ ਆਪਣੇ ਆਪ ਵਿੱਚ ਕਿ ਜਿੰਨੀ ਵਧੀਆ ਖੁਦ ਸੁਖਚਰਨ ਸਿੰਘ ਜੀ ਨੇ, ਓਨੇ ਹੀ ਵਧੀਆ ਉਹਨਾਂ ਦੇ ਰਿਸ਼ਤੇਦਾਰ ਨੇ। ਰਿਸ਼ਤੇਦਾਰ ਘੱਟ ਨਜ਼ਰ ਆਉਂਦੇ ਨੇ, ਦੋਸਤਾਨਾ ਇਹਨਾਂ ਦੇ ਰਿਲੇਸ਼ਨ ਉਹ ਜ਼ਿਆਦਾ ਨਜ਼ਰ ਆਉਂਦੇ ਨੇ। ਇੱਕ ਤਾਂ ਰਿਸ਼ਤੇਦਾਰ ਹੁੰਦਾ ਹੈ ਕਿ ਚਲੋ ਜੀ ਉਹ ਫਾਰਮੈਲਟੀਆਂ ਦਾ ਚੱਕਰ, ਲੇਕਿਨ ਦੋਸਤਾਨਾ ਰਿਸ਼ਤੇ ਵਿੱਚ ਸਰਦਾਰ ਸਰੂਪ ਸਿੰਘ ਜੀ ਮਿਲੇ ਨੇ, ਉਹ ਦੋਸਤਾਨਾ ਰਿਲੇਸ਼ਨ ਵਿੱਚ ਹੈ ਸਰਦਾਰ ਗੁਰਮੇਲ ਸਿੰਘ ਜੀ ਮਿਲੇ ਨੇ।
ਇਹ ਮੇਰੇ ਜੀਜਾ ਜੀ ਲੱਗਦੇ ਨੇ,
ਅੱਛਾ ਜੀ, ਵਾਹ ਜੀ ਵਾਹ ਜੀ, ਹਾਂ ਭੂਆ ਜੀ ਦੇ ਜਵਾਈ ਨੇ, ਬਿਲਕੁਲ ਬਿਲਕੁਲ।
ਭੂਆ ਦੇ ਜਵਾਈ।
ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ ਸੰਗਰੂਰ ਤੋਂ POSU-NAMA ਚੈਨਲ ਲਈ।